ਕੀ ਭਾਅ ਕਰਾਂਗੇ ਇਹਦਾ ਬਾਈ ਆਪਾਂ?
ਮੁੱਲ ਵੀਰੇ ਦਾ ਬਿਲਕੁਲ ਜਾਇਜ਼ ਵੱਛੀ ਦਾ।
ਨਾ ਤੇ ਅਵਤਾਰ ਬਾਈ, ਕਿੰਨੇ ਕੁ ਦੁੱਧ ਵਾਲੀ ਇਹ ਬਾਈ?
ਦੁੱਧ ਚੌਵੀ ਪੱਚੀ ਕਿਲੋ ਖਰਾ ਵੀਰੇ, ਆਪਾਂ ਤਾਂ ਦੁੱਧ ਵੀਹ ਕਿਲੋ ਚੋਲਾਂਗੇ।
ਠੀਕ ਆ ਬਾਈ।
ਅਗਲਾ ਆਪਦੀ ਸਮਝ ਨਾਲ ਲਵੇ, ਅਗਲਾ ਦਸ ਕਿਲੋ ਚੋਲੇ, ਅਗਲਾ ਵੀਹ ਕਿਲੋ ਚੋਲੇ।
ਬਿਲ-
ਆ ਵੀਰੇ ਸਿਆਜ ਬੱਚੀ ਤੀਹ ਤੋਂ ਬੱਤੀ ਕਿਲੋ ਦੁੱਧ ਖਰਾ ਪਾਊਗੀ।
ਠੀਕ ਆ ਨਾ ਬਾਈ। ਬਾਕੀ ਚਲੋ ਯਾਰ ਮੇਰੇ ਹਿਸਾਬ ਨਾਲ ਬਾਈ, ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ, ਥਣ ਭਾਂਡਾ, ਤੁਸੀਂ ਮੁੱਲ ਬਾਹਲਾ ਕਰੋਗੇ ਇਹਦਾ?
ਨਾ, ਮੁੱਲ ਵੀਰੇ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਮੁੱਲ ਆਪਾਂ ਜਾਇਜ਼ ਤੀਹ ਕਿਲੋ ਦੁੱਧ ਕਹਿੰਦੇ ਪਲੂਣ ਦਾ ਵੱਛੀ ਦਾ ਚੋਇਆ ਵਾ।
ਠੀਕ ਆ ਬਾਈ।
ਦੁੱਧ ਅਗਲੀ ਸੇਵਾ ਦਾ ਪੈਂਤੀ ਕਿਲੋ ਦੇ ਦੇ, ਦਸ ਕਿਲੋ ਦੇ ਦੇ, ਅਗਲੀ ਸੇਵਾ ਦਾ।
ਉਹ ਅਗਲੇ ਹਿਸਾਬ ਨਾਲ ਥਣ ਭਾਂਡਾ ਫਿਰ ਤੁਸੀਂ ਮੁੱਲ ਬਹੁਤ ਕਰੋਗੇ ਇਹਦਾ ਬਾਈ?
ਨਾ, ਮੁੱਲ ਆਪਣੇ ਬਿਲਕੁਲ ਜਾਇਜ਼ ਹੀ ਹੁੰਦੇ ਵੀਰੇ, ਜਿਹੜੇ ਬੰਦੇ ਨੇ ਪਹਿਲਾਂ ਫੋਨ ਵਾਲੇ ਅਗਲਾ ਲੈ ਕੇ
ਕਿੰਨਾ ਕੁ ਦੁੱਧ ਪਾਜੂ ਬਾਈ ਇਹ?
ਦੁੱਧ ਵੀਰੇ ਖਰਾ ਤਾਂ ਦਊਗੀ ਵੀਹ ਕਿਲੋ ਵੱਛੀ।
ਵੀਹ ਕਿਲੋ?
ਹਾਂ, ਫਿਕਸ ਲੇਵੇ ਦੀ ਆ ਵੱਛੀ, ਦਸ ਸੂਏ ਚੋਲ ਕੇ ਤਾਂ ਵੀ ਨਹੀਂ ਲੇਵਾ ਟੁੱਟ।
ਬਹੁਤ ਸੋਹਣਾ ਲੱਗਿਆ ਯਾਰ ਇਹਨੂੰ ਹਨਾ।
ਬਹੁਤ ਵੀਰੇ, ਹਜੇ ਤਾਂ ਵੱਛੀ ਨੇ ਬਾਨਾ, ਹਜੇ ਤਾਂ ਵੱਛੀ ਨੇ ਬਹੁਤ ਜ਼ਿਆਦਾ ਬਾਨਾ।
ਹਾਂ ਬਿਲਕੁਲ ਹਨਾ ਬਾਈ। ਤੇ ਅਵਤਾਰ ਇਹਦਾ ਫਿਰ ਕੀ ਮੁੱਲ ਕਰਨਾ? ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਦੌਲਤ ਰਾਮ ਡੇਅਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਅਕਸਰ ਹੀ ਜਿਹੜੇ ਸੱਜਣ ਆਪਣੇ ਚੈਨਲ ਦੇ ਨਾਲ ਜੁੜੇ ਆ, ਇਸ ਫਾਰਮ ਦੀਆਂ ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਪੰਜ ਨਗ ਕਵਰ ਕਰਕੇ ਦਿਖਾਵਾਂਗੇ। ਦੋ ਤਾਂ ਜਿਹੜੀਆਂ ਤਾਜ਼ੀਆਂ ਸੂਈਆਂ ਵੀਆਂ, ਪੂਰੇ ਫੁੱਲ ਕੱਦ ਵਜਨ ਵਾਲੀਆਂ ਜਿਹੜੀਆਂ ਵੱਛੀਆਂ, ਤੇ ਇਹ ਤਿੰਨ ਗੱਭਣ, ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਕੋਈ ਵੀ ਜਾਨਵਰ ਖਰੀਦਣਾ ਹੈ, ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਜਾਨਵਰ ਖਰੀਦਣਾ।
ਉਹ
ਅਵਤਾਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤੇ ਅਵਤਾਰ ਬਾਈ, ਅੱਜ ਮੈਂ ਕਹਿੰਦਾ ਵੀ ਪੰਜੇ ਹੀ ਕੋਕਾ ਪੀਸ ਆ ਬਾਈ ਹਨਾ।
ਪੂਰੇ ਵੀਰੇ ਟੌਪ ਦੇ ਟੌਪ ਪੀਸ ਆ ਵੀਰੇ।
ਤੇ ਬਾਈ ਆਪਾਂ ਦੋ ਆਪਣੇ ਕੋਲੇ ਤਾਜ਼ੀਆਂ ਤੇ ਤਿੰਨ ਗੱਭਣ ਬਾਈ ਹਨਾ।
ਹਾਂ ਹਾਂ ਵੀਰੇ, ਦੋ ਤਾਜ਼ੀਆਂ ਵੀਰੇ, ਨਗ ਤਾਂ ਸੱਤ ਅੱਠ ਸੀਗੇ, ਦੋ ਇਹ ਤੋਂ ਪਹਿਲਾਂ ਆਨੰਦਪੁਰ ਦੇ ਬੰਦੇ ਲੈ ਕੇ ਆ।
ਠੀਕ ਆ ਬਾਈ।
ਹਾਂ,
ਤੇ ਬਾਈ ਆਪਾਂ ਸਭ ਤੋਂ ਪਹਿਲਾਂ ਕਰਮ ਵਾਲੀ ਜਿਹੜੀ ਇਹਦੇ ਤੋਂ।
ਆਪਾਂ ਗੱਭਣ ਤੋਂ ਸਟਾਰਟ ਕਰਾਂਗੇ ਵੀਰੇ।
ਠੀਕ ਆ ਬਾਈ।
ਹਾਂ,
ਅਵਤਾਰ ਬਾਈ, ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਦੂਜਾ ਸੂਆ ਸੂੰਦੀ ਆ ਵੀਰੇ, ਦਿਨ ਪਏ ਆ ਇਹਦੇ ਵੀਰੇ ਚਾਰ ਤੋਂ ਪੰਜ ਦਿਨ ਬੈਠਦੇ ਪਏ ਆ ਹਜੇ।
ਜੀ ਬਾਈ। ਠੀਕ ਆ ਬਾਈ।
ਹਾਂ
ਤੇ ਬਾਈ ਇੱਕ ਵਾਰੀ ਆਪਾਂ ਕੱਢ ਲਈਏ ਬਾਹਰ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਭਾਂਡੇ ਦੇ ਹਿਸਾਬ ਨਾਲ ਬਾਈ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਵੀ ਜਿਹੜਾ ਪਹਿਲੇ ਸੂਏ ਨੇ ਪਾਇਆ ਬਾਈ?
ਦੁੱਧ ਵੀਰੇ ਮਾਲਕ ਵੇਚਣ ਵਾਲਾ ਤਾਂ ਸਾਨੂੰ ਬਹੁਤ ਕੁਝ ਦੱਸਦਾ ਹੁੰਦਾ, ਪਰ ਅਗਲਾ ਆਪਦੀ ਜੱਜਮੈਂਟ ਨਾਲ ਲਵੇ ਵੀਰੇ ਪਸ਼ੂ।
ਠੀਕ ਆ ਬਾਈ। ਇਹ ਆਹ ਦੇਖੋ ਤੁਸੀਂ ਹਨਾ, ਚਮਕ ਚੁੰਕ ਵੀ ਦੇਖੋ ਤੁਸੀਂ ਤੇ
ਪਰ ਵਜਨ ਬੱਟਾ ਬੜਾ ਵੀਰੇ ਗਾਂ ਦਾ, ਵੀਹ ਕਿਲੋ ਦੁੱਧ ਖਰਾ ਦੁੱਧ ਦੇਈ ਜਾਊਗੀ ਗਾਂ।
ਬਿਲਕੁਲ ਹਨਾ ਬਾਈ।
ਹਾਂ,
ਤੇ ਕਿੰਨੇ ਦਿਨ ਕੱਢਦੀ ਅਵਤਾਰ ਹਜੇ ਬਾਈ?
ਦਿਨ ਵੀਰੇ ਇਹਦੇ ਚਾਰ ਤੋਂ ਪੰਜ ਦਿਨ ਪਏ ਆ ਵੀਰੇ ਬੈਠਦੇ ਹਜੇ।
ਚਾਰ ਤੋਂ ਪੰਜ ਦਿਨ ਪਏ ਆ ਜੇ ਹਨਾ।
ਹਾਂ,
ਤੇ ਤੁਸੀਂ ਉਸ ਹਿਸਾਬ ਨਾਲ ਤੁਸੀਂ ਦੇਖ ਲਓ, ਚਾਰ ਪੰਜ ਦਿਨ ਅਵਤਾਰ ਕੱਢ ਗਈ ਤੇ ਹੋਰ ਕੁਝ ਬਣ ਜਾਣਾ ਨੇ ਬਾਈ ਹਨਾ।
ਬੜੀ ਜ਼ਿਆਦਾ ਤਿਆਰ ਹੋਣਾ ਵੀਰੇ ਗਾਂ ਨੇ।
ਤੇ ਮਾੜੀ ਸਾਈਡ ਤੋਂ ਦਿਖਾ ਦਿਓ ਇਹਦੀ ਲੈਂਥ ਲੂੰਥ, ਤੁਹਾਨੂੰ ਪਤਾ ਲੱਗੂ ਜਦੋਂ ਘੁੱਕੂਗੀ। ਇਹ ਇੱਥੋਂ ਦੇਖੋ ਤੁਸੀਂ ਹਨਾ ਬਾਈ, ਇਹ ਅਡਰ ਭਾਂਡਾ ਬਹੁਤ ਸੋਹਣਾ ਲੱਗਿਆ ਬਾਈ।
ਬਾਕੀ ਪੂਰੀ ਪੂਰੀ ਵੀਰੇ ਬਹੁਤ ਕੁਆਲਿਟੀ ਕੁਆਲਿਟੀ ਆ ਵੱਛੀ ਦੀ, ਜਿਹੜੀ ਗੱਲ ਹੈ।
ਬਾਕੀ ਬਾਈ ਨਵਾਂ ਅੰਗ ਆ ਹਨਾ, ਫੇਸ ਦੀ ਕੁਆਲਿਟੀ ਤੋਂ ਪਤਾ ਲੱਗਦਾ ਕਿ ਨਹੀਂ ਵੀ ਸੂਏ ਚਾਰ ਪਿਆਊਗੀ ਆਰਾਮ ਨਾਲ ਕਿ ਨਹੀਂ।
ਹਾਂ ਹਾਂ ਹਾਂ, ਬਾਕੀ ਐ ਨੀ ਗਾ ਕੋਈ ਲੱਸੀ ਲਾਵੀਂ ਹੋਊਗੀ, ਵਜਨ ਬੱਟਾ ਬਹੁਤ ਜ਼ਿਆਦੇ ਆ।
ਤੇ ਬਿਲਕੁਲ ਹਨਾ ਬਾਈ।
ਹਾਂ,
ਤੇ ਅਵਤਾਰ ਬਾਈ ਉਹ ਆਪਾਂ ਕਿੰਨੀ ਕੁ ਮੰਨ ਕੇ ਲਈਏ ਵੀ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ ਬੱਚੇ ਨੂੰ?
ਦੁੱਧ ਵੀਰੇ ਆਪਾਂ ਤਾਂ ਦੁੱਧ ਵੀਹ ਕਿਲੋ ਚੋਲਾਂਗੇ, ਅਗਲਾ ਆਪਦੀ ਸਮਝ ਨਾਲ ਲਵੇ, ਅਗਲਾ ਦਸ ਕਿਲੋ ਚੋਲੇ, ਅਗਲਾ ਵੀਹ ਕਿਲੋ ਚੋਲੇ, ਉਹ ਅਗਲੇ ਦੀ ਸੇਵਾ ਤੇ ਡਿਪੈਂਡ ਆ ਵੀਰੇ।
ਠੀਕ ਆ ਬਾਈ। ਬਿਲਕੁਲ ਬਾਈ। ਤੇ ਬਾਈ ਜਿਹੜੇ ਹਿਸਾਬ ਨਾਲ ਥਣ ਭਾਂਡਾ ਫਿਰ ਤੁਸੀਂ ਮੁੱਲ ਬਹੁਤ ਕਰੋਗੇ ਇਹਦਾ ਬਾਈ?
ਹਾਂ ਨਾ, ਮੁੱਲ ਆਪਣੇ ਬਿਲਕੁਲ ਜਾਇਜ਼ ਹੀ ਹੁੰਦੇ ਵੀਰੇ, ਜਿਹੜੇ ਬੰਦੇ ਨੇ ਪਹਿਲਾਂ ਫੋਨ ਵਾਲੇ ਅਗਲਾ ਲੈ ਕੇ ਛੱਟੂਗਾ।
ਠੀਕ ਆ ਬਾਈ।
ਹਾਂ, ਜਦੋਂ ਤਿਆਰ ਹੋਊਗੀ ਅੱਸੀ ਹਜ਼ਾਰ ਦੀ ਦੇਵਾਂਗੇ, ਅੱਜ ਪਝੱਤਰ ਹਜ਼ਾਰ ਚ ਮਾਨਤਾਨ ਹੋ ਜਾਊਗਾ ਸਿਰਫ।
ਤੇ ਅਵਤਾਰ ਕੀ ਭਾਅ ਕਰਨਾ ਇਹਦਾ? ਪਝੱਤਰ ਹਜ਼ਾਰ ਚ ਲੈ ਚੱਲ ਬਾਈ।
ਹਾਂ,
ਤੇ ਲਓ ਵੀ ਤੁਸੀਂ ਥਣ ਭਾਂਡੇ ਵੱਲੋਂ ਤੇ ਚਮਕ ਚੁਮਕ ਵੱਲੋਂ, ਜਾਨ ਜੂਨ ਵੱਲੋਂ ਐਨ ਜਾਣੀ ਕਿ ਕਿਸੇ ਪਾਸੋਂ ਖੁੰਝਦੀ ਨਹੀਂ। ਤੇ ਬਾਕੀ ਥਣ ਭਾਂਡਾ ਤੁਸੀਂ ਦੇਖੋ, ਅਵਤਾਰ ਜੇ ਥੋੜੇ ਕੁ ਦਿਨ ਹੋਰ ਕੱਢ ਗਈ ਵੀ ਮੈਂ ਕਹਿੰਦਾ ਵੀ ਇਹਨੇ ਆਪਦਾ ਆਪ ਲੈ ਕੇ ਤੁਰਿਆ ਜਾਣਾ ਕਿ ਨਹੀਂ?
ਬਹੁਤ ਜ਼ਿਆਦਾ ਵੀਰੇ ਤਿਆਰ ਬਾ ਹੋਣਾ ਵੈੜ ਨਹੀਂ, ਬਹੁਤ ਜ਼ਿਆਦਾ ਹੈ ਤਾਂ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ ਹਜੇ ਤਾਂ।
ਹਾਂ ਬਿਲਕੁਲ ਹਨਾ ਬਾਈ, ਅਗਾੜ ਗੂੜ ਬਿੱਤੀ ਬੁੱਤੀ ਬਹੁਤ ਜ਼ਿਆਦਾ ਕਿ ਨਹੀਂ?
ਹਾਂ ਹਾਂ,
ਤੇ ਅਵਤਾਰ ਆ ਜਾ ਬਾਈ ਦੂਸਰੇ ਨੰਬਰ ਵਾਲੀ ਤੇ ਕਰਮ ਵਾਲੀ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਪਲੂਣ ਵੱਛੀ ਆ ਵੀਰੇ।
ਜੀ ਬਾਈ।
ਹਾਂ, ਇਹ ਇਹ ਰਾਤ ਦੀ ਸੂਈ ਵੀ ਆ ਵੈੜ ਵੀਰੇ।
ਠੀਕ ਆ ਬਾਈ।
ਹਾਂ, ਟੌਂਕਾ ਟੌਂਕਾ ਬਲ ਜਮਾ ਖਾਲੀ ਕਰੀ ਵੀ ਆ ਜਮਾ।
ਠੀਕ ਆ ਬਾਈ। ਤੇ ਬਾਈ ਬੱਚਾ ਕੀ ਦੇਗੀ?
ਹਾਂ, ਮਗਰ ਇਹਦੇ ਵੱਛੀ ਆ, ਮਗਰ ਵੱਛੀ ਆ ਵੀਰੇ ਇਹਦੇ।
ਵੱਛੀ ਬਾਈ।
ਹਾਂ, ਜਰਸੀ ਦਾ ਸੀਮਨ ਭਰਾਇਆ ਸੀਗਾ, ਵੱਛੀ ਜਰਸੀ ਆ।
ਠੀਕ ਆ ਬਾਈ।
ਹਾਂ,
ਅਵਤਾਰ ਕੱਢ ਬਾਈ ਇਹਨੂੰ ਇੱਕ ਵਾਰੀ ਹਨਾ। ਤੇ ਬਾਈ ਜਿਵੇਂ ਉਹ ਸੂਕੇ ਦੀ ਉਹ ਧਾਰਾਂ ਧੂਰਾਂ ਮਾਰੀਆਂ ਥਾਣਾ
ਇੱਕ ਨੰਬਰ ਹੋਊਗੀ ਵੀਰੇ ਧਾਰਾਂ ਦੀ, ਆਪਣੀ ਘਰ ਤੱਕ ਗਰੰਟੀ ਹੋਊਗੀ ਸਾਰੇ ਪਸ਼ੂਆਂ ਦੀ ਵੀਰੇ।
ਜਮਾ ਓਕੇ ਹੋਊਗੀ।
ਹਾਂ,
ਤੇ ਤੁਸੀਂ ਕੱਦ ਦਾ ਜੱਜਮੈਂਟ ਦੀ ਲਾ ਲਓ ਹਨਾ ਵੀ ਹਾਈਟ ਹੁਈਟ। ਅਵਤਾਰ ਕਿੰਨਾ ਕੁ ਦੁੱਧ ਪਾਜੂ ਬਾਈ ਇਹ?
ਦੁੱਧ ਵੀਰੇ ਖਰਾ ਦਾ ਦਊਗੀ ਵੀਹ ਕਿਲੋ ਵੱਛੀ। ਹਾਂ, ਫੈਕਸ ਲੇਵੇ ਦੀ ਆ ਵੱਛੀ, ਦਸ ਸੂਏ ਝੋਲ ਕੇ ਤਾਂ ਵੀ ਨਹੀਂ ਲੇਵਾ ਟੁੱਟੂਗਾ ਵੱਛੀ ਦਾ।
ਵੀਹ ਕਿਲੋ ਹਨਾ। ਠੀਕ ਆ ਨਾ ਬਾਈ।
ਹਾਂ,
ਬਾਕੀ ਉਹੀ ਗੱਲ ਬਈ ਦੁੱਧ ਹੁੰਦਾ ਆਪਦੀ ਸੇਵਾ ਦਾ ਕਿ ਨਹੀਂ?
ਦੁੱਧ ਸੇਵਾ ਦਾ।
ਤੇ ਹੁਣ ਤਾਂ ਬੌਲੇ ਚ ਥਣ ਚੈੱਕ ਕਰਾ ਦੂਗੀ ਵੀ ਧਾਰ ਪੋਲ ਕਿਵੇਂ ਆ ਕਿ ਨਹੀਂ।
ਹਾਂ ਹਾਂ ਹਾਂ,
ਬਾਕੀ ਬਾਕੀ ਦੁੱਧ ਤੇ ਬਰੀਡ ਤੇ ਫੀਡ ਨੇ ਦੇਣਾ ਬਾਈ ਹਨਾ।
ਬਰੀਡ ਬਹੁਤ ਆ ਵੀਰੇ ਵੈੜ ਚ, ਜਿਹੜੀ ਗੱਲ ਆ।
ਤੇ ਜੇ ਆਪਾਂ ਗੱਲਬਾਤ ਕਰ ਲਈ ਬਾਕੀ ਅਵਤਾਰ ਜਿਹੜੇ ਹਿਸਾਬ ਨਾਲ ਇਹਨੂੰ ਕੱਦ ਕਾਟਦੇ ਇਹਨੂੰ ਥਣ ਬਹੁਤ ਸੋਹਣਾ ਲੱਗਿਆ ਬਾਈ ਕਿ ਨਹੀਂ?
ਬਹੁਤ ਬਹੁਤ ਉੱਥੋਂ ਵਿਖਾਈ ਵੀਰੇ ਨਾੜਾਂ ਨੂੜਾਂ ਵੈੜ ਦੇ, ਵੇਖ ਕਿੰਨੀਆਂ ਚੀਜ਼ਾਂ ਹੈਗੀਆਂ, ਕੀ ਚੀਜ਼ ਲੱਗੀ ਆ।
ਪਲੂਣ ਵਾਲਾ ਜਿਵੇਂ, ਹਾਂ ਆਹ ਤੁਸੀਂ ਦੇਖੋ ਤੁਸੀਂ ਥਣ ਦਾ ਜਿਵੇਂ ਐਨ ਚਬਾਈ ਵਾਲਾ ਥਣ ਆ ਕਿ ਨਹੀਂ?
ਹਾਂ,
ਤੇ ਬਾਕੀ ਨਵਾਂ ਜਿਹਾ ਹਾਣ ਆ। ਤੇ ਆਹ ਦੇਖੋ ਤੁਸੀਂ ਕੱਦ ਕਾਠ ਦੇ ਹਿਸਾਬ ਨਾਲ। ਤੇ ਅਵਤਾਰ ਫਿਰ ਜਿਵੇਂ ਕਹਿਣ ਦਾ ਮਤਲਬ ਵੀ ਦੁੱਧ ਚੱਲ ਆਪਾਂ ਦੱਸਤਾ ਵੀ ਸੇਵਾ ਦਾ ਹਨਾ, ਕੀ ਭਾਅ ਕਰਾਂਗੇ ਇਹਦਾ ਬਾਈ ਆਪਾਂ?
ਹਾਂਜੀ ਹਾਂਜੀ, ਮੁੱਲ ਵੀਰੇ ਦਾ ਬਿਲਕੁਲ ਜਾਇਜ਼ ਵੱਛੀ ਦਾ, ਕਰਨ ਨੂੰ ਵੀਰੇ ਅੱਸੀ ਪਚਾਸੀ ਕਰ ਲਗੇ ਤਾਂ ਵੀ ਵੱਛੀ ਨੇ ਵਿਕ ਜਾਣਾ ਹੈਗਾ, ਪਰ ਜਾਇਜ਼ ਮੁੱਲ ਸਿਰਫ ਇਹਦਾ ਬਹੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਜੀ ਬਾਈ। ਠੀਕ ਹੈ ਬਾਈ। ਬਹੱਤਰ ਹਜ਼ਾਰ ਦੀ।
ਹਾਂ, ਮਗਰ ਵੱਛੀ ਵੀਰੇ।
ਇਹਦੇ ਮਗਰ ਵੀ ਵੱਛੀ ਆ ਗਈ ਬਾਈ ਹਨਾ।
ਹਾਂ,
ਤੇ ਆਹ ਤੁਸੀਂ ਤੁਸੀਂ ਥਣ ਦੀ ਇਹ ਇੱਥੋਂ ਦੇਖ ਲਓ ਤੁਸੀਂ ਹਨਾ। ਮੈਂ ਕਹਿੰਦਾ ਵੀ ਪਲੂਣ ਵਾਲਾ ਕੰਮ ਹੈ ਹੀ ਨਹੀਂ ਜਿਵੇਂ ਆਪਾਂ ਥਣ ਤੁਣ ਕੇ ਨਹੀਂ, ਤੇ ਛੋਟਾ ਨਾ ਕੱਦ ਮੰਨੇ।
ਬਹੁਤ ਨਾ ਨਾ ਕੱਦ ਵਿਖਾ ਦੀ ਵੀਰੇ, ਐ ਕੋਈ ਬੰਦਾ ਛੋਟਾ ਨਾ ਕੱਦ ਮੰਨੇ।
ਹਾਂ ਬਿਲਕੁਲ ਹਨਾ ਬਾਈ।
ਹਾਂ ਹਾਂ, ਇਧਰੋਂ ਵਿਖਾਈ ਵੀਰੇ ਨਾੜਾਂ ਨੂੜਾਂ ਵੱਛੀ ਦਿੰਦੇ ਵੇ ਤੇ ਆਹ ਚੀਜ਼ ਵਿਖਾਈ ਮੂਹਰੋਂ।
ਇਹ ਇੱਥੋਂ ਦੇਖੋ ਤੁਸੀਂ ਹਨਾ, ਇਹ ਆਹ ਦੇਖੋ ਤੁਸੀਂ ਹਨਾ, ਬਿਲਕੁਲ ਹਨਾ ਬਾਈ।
ਮੇਰੀ ਦੁੱਧ ਵਾਲੀ ਵੱਛੀ ਆ ਵੀਰੇ, ਚਾਰ ਸੌ ਪਿਆਊਗੀ ਵੱਛੀ ਜਿਹੜੀ ਗੱਲ ਦੁੱਧ।
ਆਹ ਇਹਦਾ ਬੱਚਾ ਹੈ ਬਿਲਕੁਲ ਹਨਾ ਬਾਈ।
ਹਾਂ, ਬਹੱਤਰ ਹਜ਼ਾਰ ਰੁਪਇਆ।
ਤੇ ਇਹਦਾ ਆਪਾਂ ਮੁੱਲ ਕੀਤਾ ਏ ਬਹੱਤਰ ਹਜ਼ਾਰ।
ਹਾਂ,
ਤੇ ਅਵਤਾਰ ਬਾਈ ਕਰਮ ਵਾਲੀ ਇਹਦੇ ਬਾਰੇ ਦੱਸ ਦੀ ਬਾਈ। ਮੈਂ ਕਹਿੰਦਾ ਵੀ ਅੱਜ ਦੀ ਵੀਡੀਓ ਦੇ ਵਿੱਚ ਹੀਰੋ ਆਪਣੀ ਸਾਰਿਆਂ ਨਾਲ ਕਿ ਨਹੀਂ?
ਟੌਪ ਦਾ ਵੀਰੇ, ਕਹਿਣ ਦੀ ਆਪਾਂ ਕੋਈ ਵਡਿਆਈ ਕਰ ਹੀ ਨਹੀਂ ਸਕਦੇ ਆਦੇ ਮੂੰਹੋਂ, ਜਿਹੜੀ ਗੱਲ ਆ, ਮੱਲੋ ਚੋਰੀ ਕਰਾਉਂਦੀ ਆ ਵੈੜ।
ਬਿਲਕੁਲ ਹਨਾ ਬਾਈ। ਬਿਲਕੁਲ ਬਾਈ। ਕੀ ਡਿਟੇਲ ਆ ਅਵਤਾਰ ਇਹਦੀ ਬਾਈ?
ਹਾਂ, ਦੂਜਾ ਦੂਜਾ ਸੂਆ ਸੂਈ ਆ ਵੀਰੇ, ਦੋ ਚਾਰ ਘੰਟੇ ਹੋ ਗਏ ਸੂਈ ਨੂੰ, ਜੇਰ ਜੂਰ ਕੰਪਲੀਟ ਪਾਤੀ ਇਹਨੇ।
ਜੀ ਬਾਈ। ਠੀਕ ਆ ਬਾਈ।
ਹਾਂ, ਮਗਰ ਇਹਦੇ ਬੱਚਾ ਵੀਰੇ, ਸੈਕਸਡ ਸੀਮਨ ਲੱਗਾ ਸੀ ਪਰ ਆਇਆ ਬੱਚਾ ਇਹਦਾ।
ਠੀਕ ਆ ਬਾਈ। ਹਾਂ ਉਹ ਕਈ ਵਾਰੀ ਹੁੰਦਾ ਹਨਾ, ਪਰ ਉਹ ਵੀ ਬਰੀਡ ਚੰਗੀ ਆ ਹਨਾ।
ਹਾਂ ਹਾਂ, ਆ ਜਾਂਦੇ ਆ ਵੀਰੇ, ਪਰ ਐ ਕਿ ਬਰੀਡ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਵੀਰੇ ਵੈੜ ਚ ਤੇ ਬੱਚੇ ਚ, ਜਿਹੜੀ ਗੱਲ ਆ।
ਇਹ ਹਾਂ ਬਿਲਕੁਲ ਬਾਈ ਹਨਾ। ਤੇ ਬਾਕੀ ਅਵਤਾਰ ਇੱਕ ਵਾਰੀ ਮਾੜਾ ਨੇੜੇ ਕਰਕੇ ਤਾਂ ਕੱਦ ਦਿਖਾਈ ਬਾਈ, ਆਹ ਦੇਖੋ ਹਨਾ, ਕਿਉਂਕਿ ਅਵਤਾਰ ਦੀ ਹਾਂ ਹਨਾ।
ਹਾਂ, ਕਾਤਾ ਵੀਰੇ ਮੇਰਾ ਵੀ ਛੋਟਾ ਪੈਂਦਾ ਬਗਾਂ ਕੋਲੇ, ਜਿਹੜੀ ਗੱਲ ਆ। ਹਾਂ,
ਤੇ ਅਵਤਾਰ ਬਾਈ ਕੀ ਦੱਸਿਆ ਇਹਦੇ ਮਾਲਕਾਂ ਨੇ ਵੀ ਕਿਵੇਂ ਦੁੱਧ ਦੁੱਧ ਦਾ ਕੀ ਹਿਸਾਬ ਕਿਤਾਬ ਬਾਈ? ਇਹ ਤਾਂ ਥਣ ਭਾਂਡਾ ਕਰਕੇ ਇਹਨੂੰ ਬੋਲਣ ਵਾਲਾ ਤੇ ਇਹਦੇ ਕੋਲ ਰਹੇ ਹੀ ਨਹੀਂ ਹਨਾ।
ਬੋਲਣ ਵਾਲਾ ਤਾਂ ਵੀਰੇ ਕੋਈ ਹੈ ਹੀ ਨਹੀਂ ਜਿਹੜੀ ਗੱਲ ਆ।
ਆਹ ਦੇਖੋ ਹਨਾ।
ਜਿਹੜੇ ਮਾਲਕਾਂ ਕੋਲੋਂ ਦੁੱਧ ਲਿਆ ਆਪਾਂ ਵੀਰੇ, ਗਾਂ ਲਈ ਆ ਫਾਰਮ ਚੋਂ, ਅਠਾਈ ਤੀਹ ਕਿਲੋ ਦੁੱਧ ਕਹਿੰਦੇ ਪਲੂਣ ਦਾ ਵੱਛੀ ਦਾ ਚੋਇਆ ਵਾ।
ਠੀਕ ਆ ਬਾਈ।
ਦੁੱਧ ਅਗਲੀ ਸੇਵਾ ਦਾ ਪੈਂਤੀ ਕਿਲੋ ਦੇ ਦੇ, ਦਸ ਕਿਲੋ ਦੇ ਦੇ, ਅਗਲੀ ਸੇਵਾ ਦਾ।
ਉਹ ਅਗਲੇ ਦੀ ਸੇਵਾ ਦਾ ਬਾਈ।
ਆਪਣੀ ਇਕੱਲੀ ਗਾਰੰਟੀ ਹੈ ਜੇਰ ਦੀ, ਥਣ ਘੱਟ ਵੱਧ ਦੀ ਗਾਰੰਟੀ ਆਪਣੀ ਘਰ ਤੱਕ।
ਠੀਕ ਆ ਬਾਈ।
ਹਾਂ
ਉਹ ਜਿਵੇਂ ਸੂਕੇ ਹਟੀ ਹਨਾ ਆਪਾਂ ਕਰਦੇ ਆਂ ਬਾਲਾ ਬੂਲਾ ਧਾਰਾਂ ਧੂਰਾਂ ਲਓ।
ਹਾਂ ਹਾਂ, ਧਾਰਾਂ ਚੈੱਕ ਕਰੀਆਂ ਵੀਰੇ, ਕਿਲੋ ਡੇਢ ਕਿਲੋ ਚੋਇਆ ਵਾ।
ਠੀਕ ਆ ਬਾਈ, ਉਹ ਓਕੇ ਜਮਾ ਹੈ।
ਹਾਂ ਹਾਂ, ਬਾਕੀ ਹਾਂ ਜੀ ਓਕੇ ਜਮਾ।
ਧੋਰ ਅਵਤਾਰ ਇਹਨੂੰ ਵੀ ਇੱਕ ਵਾਰੀ ਹਨਾ ਵੀ ਆਪਾਂ ਤੁਸੀਂ ਇਹਦਾ ਤੁਹਾਨੂੰ ਮੈਂ ਇਹ ਇੱਥੋਂ ਦੇਖੋ ਤੁਸੀਂ ਹਨਾ, ਇਹ ਫੇਸ ਕੁਆਲਿਟੀ ਵੀ ਬਾਕੀ ਜਾਨ ਚ ਯਾਰ ਫੁੱਲ ਕੇ ਨਹੀਂ।
ਬਰੀਡ ਵਿਖਾਈ ਬੱਚੀ ਦੀ ਕੀ ਚੀਜ਼ ਆ। ਬਸ ਪਤਾ ਬਹੁਤ ਜਾਣਦਾ ਵੀਰੇ ਬੱਚੀ ਜਿਹੜੀ ਗੱਲ ਆ।
ਇਹ ਇੱਥੋਂ ਦੇਖੋ ਤੁਸੀਂ ਥਣ ਭਾਂਡਾ ਹਨਾ, ਇਹ ਆਰਡਰ ਆਰਡਰ
ਆਪਾਂ ਵੀਰੇ ਕਹਿੰਦੇ ਹੁੰਦੇ ਆ ਮਾੜੀ ਗੱਡੀ 'ਚ ਬੰਦਾ ਆਉਂਦੀ ਨੀ ਗੀ, ਤੇ ਬੰਦਾ ਮਾੜੀ ਗੱਡੀ ਵੀ ਨਾ ਇਹਦੇ ਬਾਰੇ ਲਿਆਵੇ।
ਹਾਂ ਬਿਲਕੁਲ ਹਨਾ ਬਾਈ, ਇਹ ਚੀਜ਼ ਇੱਥੋਂ ਦੀ ਦੇਖੋ ਹਨਾ।
ਹਾਂ, ਹਜੇ ਵੀਡੀਓ ਤੇ ਪਾਉਂਦੀ ਛੋਟੀ ਲੱਗਦੀ ਹੋਵੇ ਵੀਰੇ ਵੈੜ, ਐਡੀ ਕਿ ਜ਼ਿਆਦਾ ਡਬਲ ਆ।
ਹਾਂ ਜੇ ਉੱਨੀ ਦਿਸ ਰਹੀ ਹੈ ਤਾਂ ਇੱਕੀ ਲੱਗੂਗੀ ਆ ਕੇ ਹਨਾ।
ਹਾਂ ਹਾਂ, ਜਿਹੜੀ ਗੱਲ ਆ ਕੋਲੇ ਬੰਦਾ ਆਇਆ ਨਾ, ਬੰਦੇ ਦਾ ਮਨ ਖੁਸ਼ ਹੋਊਗਾ ਵੇਖ ਕੇ ਵੈੜ ਨੂੰ।
ਬਿਲਕੁਲ ਬਿਲਕੁਲ ਬਈ ਹਨਾ।
ਹਾਂ,
ਤੇ ਮੋੜ ਤਾਰ ਮਾੜਾ ਜੇ ਇੱਥੋਂ ਦੇਖੋ ਤੁਸੀਂ, ਇਹ ਇੱਥੋਂ ਦੇਖੋ ਤੁਸੀਂ ਬੱਚੀ ਹਨਾ।
ਵੇ ਲੈਂਥ ਵਿਖਾਈ ਵੀਰੇ ਵੈੜ ਦੀ ਜਿਹੜੀ ਗੱਲ ਆ, ਵੇਖ।
ਤੇ ਯਾਰ ਮੇਰੇ ਹਿਸਾਬ ਨਾਲ ਬਾਈ ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ, ਥਣ ਭਾਂਡਾ, ਤੁਸੀਂ ਮੁੱਲ ਬਾਹਲਾ ਕਰੋਗੇ ਇਹਦਾ?
ਹਾਂ, ਨਾ ਮੁੱਲ ਵੀਰੇ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਮੁੱਲ ਆਪਾਂ ਜਾਇਜ਼ ਹੀ ਕਰਨਾ।
ਜਾਇਜ਼ ਹੀ ਕਰਾਂਗੇ।
ਹਾਂ, ਸਿਰਫ ਜਾਇਜ਼।
ਬਸ ਠੀਕ ਹੈ ਬਾਈ। ਬਾਈ ਕਹਿੰਦਾ ਮੁੱਲ ਆਪਾਂ ਜਾਇਜ਼ ਹੀ ਕਰਾਂਗੇ ਇਹਦਾ ਵੀ। ਤੇ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਤੇ ਥਣ ਭਾਂਡਾ ਜਿਹੜਾ ਇਹਨੂੰ ਲੱਗਿਆ ਹੋਇਆ ਹਨਾ।
ਬਸ ਪਤੇ
ਤੇ ਤਾਰੂ ਅੰਦਾਜ਼ਾ ਬਾਈ ਹਨਾ, ਚਲੋ ਦੁੱਧ ਜਿਵੇਂ ਆਪਾਂ ਕਹਿੰਦੇ ਸੇਵਾ ਦਾ ਹਨਾ, ਕਿੰਨਾ ਦੁੱਧ ਕੱਢਣਾ ਚਾਹੀਦਾ ਬੱਚੀ ਦੀ ਬਰੀਡ ਦੇ ਹਿਸਾਬ ਨਾਲ ਬਾਈ?
ਉਹ ਬਸ। ਹਾਂਜੀ ਹਾਂਜੀ, ਖਰਾ ਵੀਰੇ ਸਿਆਜ ਬੱਚੀ ਤੀਹ ਤੋਂ ਬੱਤੀ ਕਿਲੋ ਦੁੱਧ ਖਰਾ ਪਾਊਗੀ।
ਠੀਕ ਆ ਹਨਾ ਬਾਈ, ਬਾਕੀ ਚਲੋ ਅਗਲੇ ਦੀ ਸੇਵਾ ਹਨਾ ਬਾਈ।
ਹਾਂ ਹਾਂ, ਵਿਖਾਈ ਵੇਖੀ ਢਾਂਚਾ।
ਤੇ ਅਵਤਾਰ ਕੀ ਮੁੱਲ ਕਰਾਂਗੇ ਇਹਦਾ ਬਾਈ ਆਪਾਂ?
ਮੁੱਲ ਵੀਰੇ ਬੈਠ ਤਾਂ ਹੈਗੀ ਆ, ਮੰਡੀ ਮੰਡੀ ਪਾਈ ਹੋਵੇ ਤਾਂ ਡੇਢ ਦੀ ਆ, ਪਰ ਜਾਇਜ਼ ਮੁੱਲ ਸਿਰਫ ਇੱਕ ਪੰਜ ਦੀ ਆਪਾਂ ਦੇਣੀ ਆ ਇਹ।
ਜੀ ਬਾਈ ਇੱਕ ਪੰਜ ਹਨਾ।
ਹਾਂ
ਤੇ ਮੈਂ ਕਹਿੰਦਾ ਵੀ ਤੁਸੀਂ ਆਹ ਤੁਸੀਂ ਦੇਖੋ, ਤੁਸੀਂ ਇੱਥੋਂ ਜਾ ਕੇ ਨਾ ਜੇ ਥਣ ਭਾਂਡਾ ਸਾਰੇ ਪਾਸੋਂ ਇੱਕੋ ਜੀ ਪਈ ਆ ਹਨਾ, ਜਿਵੇਂ ਥਣਾਂ ਨੂੰ ਇੱਧਰੋਂ ਦੇਖ ਲਓ, ਜਿੱਧਰੋਂ ਮਰਜ਼ੀ ਦੇਖੀ ਚਲੋ, ਪੂਰੀ ਐਨ।
ਹਾਂ, ਸਾਰੇ ਪਾਸੋਂ ਵੀਰੇ ਏ ਕਲਾਸ ਆ ਬੱਚੀ ਜਿਹੜੀ ਗੱਲ ਆ।
ਹਾਂ ਬਿਲਕੁਲ ਹਨਾ ਬਾਈ।
ਹਾਂ,
ਤੇ ਬਾਕੀ ਜਿਹੜੀ ਮਿਲਕ ਵੈਨ ਬੂਨ ਦੇਖੋ ਤੁਸੀਂ ਹਨਾ, ਦੁੱਧ ਇਹਦੇ ਵਿੱਚ ਇਹੀ ਆ ਵੀ ਤੁਸੀਂ ਬਰੀਡ ਤੇ ਪੈਸੇ ਲਾਉਣੇ, ਜਿੰਨੀ ਸੇਵਾ ਕਰ ਲਓਗੇ ਦੁੱਧ ਇਹਨੇ ਕਰਮ ਵਾਲੀ ਨੇ ਪਾ ਜਾਣਾ ਹਨਾ।
ਖੜਨੀ ਖੁੜਨੀ ਬੱਚੀ ਦੀ ਵੇਖ ਕਿੱਡੀ ਚੀਜ਼ ਆ। ਹਾਂ
ਤੇ ਬਾਈ ਕਿੰਨਾ ਮੁੱਲ ਕਰਾਂਗੇ ਆਪਾਂ ਦਾ?
ਬਿਲਕੁਲ ਬਿਲਕੁਲ, ਇੱਕ ਪੰਜ ਦੀ ਸਿਰਫ ਅੱਜ।
ਇੱਕ ਲੱਖ ਪੰਜ ਹਜ਼ਾਰ ਦੀ ਬੰਨ ਵਾਲਾ ਬਾਈ ਹਨਾ।
ਹਾਂ, ਕੋਈ ਵਾਧਾ ਘਾਟਾ ਨਹੀਂ ਹੋਣਾ, ਜਿਹੜੀ ਗੱਲ ਆ, ਕਸਾਈ ਵਾਲਾ ਕੰਮ ਨਹੀਂ ਹੈਗਾ।
ਬਸ ਠੀਕ ਹੈ ਹਨਾ ਬਾਈ।
ਹਾਂ,
ਤੇ ਜੇ ਗੱਲਬਾਤ ਕਰ ਲਈਏ, ਅਕਸਰ ਐਡੀਆਂ ਐਡੀਆਂ ਬਹਿੜਾਂ ਦੇ ਅਵਤਾਰ ਬੰਦੇ ਇਹ ਕਹਿੰਦੇ ਬਾਈ ਫੋਨ ਤੇ ਕਰਾਂਗੇ ਹਨਾ, ਪਰ ਆਪਾਂ
ਨਾ ਨਾ ਬਈ ਆਪਾਂ ਉਹ ਕੰਮ ਨਹੀਂ, ਆਪਾਂ ਜਿਹੜਾ ਮੁੱਲ ਕਰਨਾ ਖੁੱਲਾ ਹੀ ਕਰਨਾ ਆਪਾਂ।
ਖੁੱਲਾ ਹੀ ਕਰਨਾ ਹੁੰਦਾ ਹਨਾ।
ਹਾਂ, ਜਿਹੜੀ ਗੱਲ ਆ ਕਿ ਬੰਦੇ ਕਹਿਣ ਹਾਂ ਵੀ ਚੀਜ਼ ਹੈਗੀ ਆ ਕੋਈ,
ਤੇ ਬਾਕੀ ਤੁਸੀਂ ਆਹ ਦੇਖੋ ਤੁਸੀਂ ਹਨਾ, ਕੋਈ ਇਹਨੇ ਨਾ ਇਹਨੇ ਕੋਈ ਭਾਲ ਕੀਤੀ ਆ ਕਿ ਨਹੀਂ, ਜਮਾ ਦੁੱਧ ਵਾਲਾ ਲੇਵਾ ਹਨਾ।
ਸਾਰਾ ਦੁੱਧ ਵਾਲਾ ਲੇਵਾ। ਹਾਂ
ਬਾਕੀ ਜਿਹੜੇ ਬੰਦੇ ਅਵਤਾਰ ਕੰਮ ਕਰਦੇ ਆ ਉਹਨਾਂ ਨੂੰ ਇਹਦੇ ਬਾਰੇ ਚੰਗੀ ਤਰੀਕੇ ਨਾਲ ਪਤਾ ਹੀ ਆ ਹਨਾ।
ਬਾਈ, ਜਿਹੜੇ ਬੰਦੇ ਨੂੰ ਵੀਰੇ ਚੀਜ਼ ਦਾ ਪਤਾ ਹੋਇਆ, ਆਪਾਂ ਬਾਹਲਾ ਦਾ ਕਹਿੰਦੇ ਨਹੀਂ, ਬੰਦੇ ਨੇ ਮਿੰਟ ਇੱਕ ਹੀ ਲਾਉਣਾ ਲੈਣ ਲੱਗੇ ਨੇ।
ਮਿੰਟ ਇੱਕ ਹੀ ਲਾਉਣਾ ਬਿਲਕੁਲ ਹਨਾ ਬਾਈ।
ਹਾਂ ਹਾਂ,
ਤੇ ਅਵਤਾਰ ਬਾਈ ਆਪਣੇ ਕੋਲੇ ਦੋ ਦੂਜੀਆਂ, ਉਹਨਾਂ ਬਾਰੇ ਵੀ ਦੱਸ ਦੀ ਹਨਾ ਬਾਈ, ਇਹਦੀਆਂ ਕਰਮ ਵਾਲੀ ਦੀ ਇਹਨਾਂ ਦੀ ਬਾਈ ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ,
ਸਭ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਤੇ ਖੜੀ ਆ ਬਾਈ।
ਦੂਜਾ ਸੂਆ ਵੈੜ ਸੁੰਦੀ ਆ ਵੀਰੇ, ਦਿਨ ਪਏ ਇਹਦੇ ਸੱਤ ਤੋਂ ਅੱਠ ਦਿਨ ਹਜੇ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ, ਦੁੱਧ ਵੀ ਚੌਵੀ ਪੱਚੀ ਕਿਲੋ ਦੀ ਮਾਲਕਣਾ ਵੈੜ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਜੇ ਆਪਾਂ ਕਹਿ ਦਈਏ ਬਰੀਡ 'ਚ ਬਹੁਤ ਜ਼ਿਆਦਾ ਚੰਗੀ ਆ ਬੱਚੀ ਹਨਾ ਇਹ।
ਬਰੀਡ ਬਹੁਤ ਆ ਵੀਰੇ। ਬਸ ਜਿਹੜੀ ਆਪਾਂ ਨਾ ਵੀਡੀਓ ਵਿਖਾਉਣਗੇ ਨੇ ਕੱਚੀਆਂ ਕਰਕੇ, ਜਿਹੜਾ ਬੰਦਾ ਵੀ ਕੱਚੀਆਂ ਦਾ ਚਾਹਵਾਨ ਹੋਇਆ।
ਠੀਕ ਆ ਬਾਈ।
ਹਾਂ,
ਆ ਇਹ ਇੱਥੋਂ ਤੁਸੀਂ ਦੇਖੋ, ਤੁਸੀਂ ਇਹਦੀ ਫੇਸ ਕੁਆਲਿਟੀ ਹੈ ਨਾ, ਇਹ ਇੱਥੋਂ ਤੁਸੀਂ ਚੈੱਕ ਕਰੋ, ਆਹ ਦੇ ਇਹ ਹਾਂ
ਥੋੜੀਆਂ ਗਾਈਆਂ ਇਹ ਕੱਚੀਆਂ ਆਪਾਂ ਤਿਆਰ ਕਰਕੇ ਵੀਡੀਓ ਪਾਉਣੀ ਸੀ ਇਹਨਾਂ ਦੀ।
ਬਿਲਕੁਲ ਹਨਾ। ਤੇ ਅਵਤਾਰ ਬਾਈ ਕਿੰਨੇ ਕੁ ਦੁੱਧ ਵਾਲੀ ਇਹ ਬਾਈ?
ਹਾਂ, ਦੁੱਧ ਚੌਵੀ ਪੱਚੀ ਕਿਲੋ ਖਰਾ ਦੁੱਧ ਦਊਗੀ ਬਈ।
ਠੀਕ ਆ ਹਨਾ ਬਾਈ।
ਹਾਂ,
ਤੇ ਇਹਦਾ ਬਾਈ ਕੀ ਕਰਨਾ ਫਿਰ ਮੁੱਲ ਆਪਾਂ ਬਾਈ?
ਮੁੱਲ ਅੱਜ ਕੱਚੀ ਕੱਚੀ ਦਾ ਅੱਸੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਅੱਸੀ ਹਜ਼ਾਰ ਚੋਂ ਹਨਾ।
ਹਾਂ।
ਤੇ ਮੈਂ ਕਹਿੰਦਾ ਵੀ ਇਹ ਸਿਆਲਾਂ ਦੇ ਤੋਹਫੇ ਹੀ ਅੱਜ ਕਿ ਨਹੀਂ?
ਬਿਲਕੁਲ ਬਿਲਕੁਲ ਵੀਰੇ।
ਜੇ ਕੋਈ ਸੱਜਣ ਜਿਹੜੇ ਲੈ ਗਏ ਯਾਦ ਰੱਖਣਗੇ ਕਿ ਨਹੀਂ?
ਜਦੋਂ ਬੱਚਾ ਮੂਹਰੇ ਹੋਇਆ ਨੱਬੇ ਹਜ਼ਾਰ ਦੀ ਆ ਬਾਈ।
ਆਹ ਦੇਖੋ ਹਨਾ, ਤੇ ਬਿਲਕੁਲ ਹਨਾ ਬਈ।
ਹਾਂ, ਹਜੇ ਢਿੱਲਾਂ ਵੇਖ ਕਿੰਨੀਆਂ ਪਈਆਂ। ਹਾਂ
ਬਾਕੀ ਅਵਤਾਰ ਆਪਾਂ ਨੂੰ ਇਹ ਵੀ ਨਹੀਂਗਾ ਵੀ ਆਪਣੇ ਕੋਲ ਤਾਂ ਇਹ ਤਿਆਰ ਹੁੰਦੀਆਂ ਖੜਦੀਆਂ ਪਤਾ ਹਨਾ।
ਬਈ, ਆਪਾਂ ਤਾਂ ਵੀਰੇ ਪਸ਼ੂ ਇਸ ਸਮੇਂ ਤਿਆਰ ਕਰਕੇ ਵੇਚਦੇ ਆ।
ਬਿਲਕੁਲ ਹਨਾ ਬਈ।
ਹਾਂ,
ਤੇ ਅਵਤਾਰ ਬਾਈ ਇਹਦੀ ਵੀ ਡਿਟੇਲ ਦੱਸਦੀ ਕਰਮ ਵਾਲੀ ਦੀ ਬਾਈ।
ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ ਬਾਈ।
ਕੁਆਲਿਟੀ ਕੁਆਲਿਟੀ ਵੱਛੀ ਦੀ ਵੇਖ ਕਿੱਡੀ ਚੀਜ਼ ਆ।
ਆਹਾ, ਫੇਸ ਕੁਆਲਿਟੀ ਦੇਖੋ ਯਾਰ, ਮੈਂ ਕਹਿੰਦਾ ਵੀ ਤੁਸੀਂ ਹਨਾ।
ਹਾਂ,
ਤੇ ਅਵਤਾਰ ਦੂਜਾ ਸੂਈ ਇਹ ਇਹ ਵੀ ਕਿੰਨੇ ਕੁ ਦੁੱਧ ਵਾਲੀ ਹੈ ਬਾਈ?
ਦੂਜਾ ਸੂਆ ਵੀਰੇ। ਇਹ ਵੀ ਵੀਰੇ ਦੁੱਧ ਵੀਹ ਤੋਂ ਬਾਈ ਕਿਲੋ ਦੁੱਧ ਖਰਾ ਦੁੱਧ ਦੇਈ ਜਾਊਗੀ।
ਠੀਕ ਆ ਹਨਾ ਬਾਈ।
ਹਾਂ ਹਾਂ,
ਇਹ ਇੱਥੋਂ ਤੁਸੀਂ ਦੇਖੋ, ਆਹ ਦੇਖੋ ਥਣ ਬਹੁਤ ਸੋਹਣਾ ਲੱਗਿਆ ਯਾਰ ਇਹਨੂੰ ਹਨਾ।
ਬਹੁਤ ਵੀਰੇ, ਹਜੇ ਤਾਂ ਵੱਛੀ ਨੇ ਬਾਨਾ, ਹਜੇ ਤਾਂ ਵੱਛੀ ਨੇ ਬਹੁਤ ਜ਼ਿਆਦਾ ਬਾਨਾ ਇਹਦਾ।
ਹਾਂ ਬਿਲਕੁਲ ਹਨਾ ਬਾਈ। ਤੇ ਅਵਤਾਰ ਇਹਦਾ ਫਿਰ ਕੀ ਮੁੱਲ ਕਰਨਾ ਬਾਈ?
ਇਹ ਵੀ ਅੱਜ ਅੱਸੀ ਹਜ਼ਾਰ ਦੀ ਦੇਵਾਂਗੇ ਵੀਰੇ।
ਬਸ ਠੀਕ ਹੈ ਨਾ ਬਾਈ।
ਹਾਂ
ਤੇ ਲਓ ਵੀ ਮਿੱਤਰੋ, ਇਹ ਵੀ ਬਾਈ ਕਹਿੰਦਾ ਵੀ ਇਹ ਹਲੇ ਥੋੜੇ ਥੋੜੇ ਦਿਨ ਕੱਢ ਦੀਆਂ ਕਿ ਨਹੀਂ?
ਹਾਂ, ਆਪਣੀ ਵੀਡੀਓ ਇੱਕ ਤਾਂ ਲੇਟ ਹੋ ਜਾਂਦੀ, ਪਰ ਆਪਾਂ ਪਸ਼ੂ ਤਿਆਰ ਕਰਕੇ ਪਾਉਣੇ, ਜਿਹੜੀ ਗੱਲ ਆ।
ਬਿਲਕੁਲ ਹਨਾ ਬਾਈ।
ਹਾਂ,
ਤੇ ਜੇ ਆਪਾਂ ਗੱਲਬਾਤ ਕਰ ਲਈਏ, ਆਹ ਤੁਸੀਂ ਦੇਖੋ ਤੁਸੀਂ ਯਾਰ ਬਰੀਡ ਦੇਖੋ ਤੁਸੀਂ, ਇਹ ਇਹ ਇੱਥੇ ਦੇਖੋ ਤੁਸੀਂ, ਖੜਾ ਲਾ ਅਵਤਾਰ ਬਾਈ ਇੱਥੇ। ਹਾਂ ਅਵਤਾਰ ਇਹਦਾ ਕੀ ਕਰਨਾ ਮੁੱਲ ਵੀ? ਇਹਦਾ ਵੀ ਆਪਾਂ ਅੱਸੀ ਹਜ਼ਾਰ ਦੀ ਹੈ ਨਾ।
ਇਹ ਵੀ ਅੱਸੀ ਹਜ਼ਾਰ ਦੀ ਸਿਰਫ ਵੱਛੀ ਦੇਵਾਂਗੇ ਅੱਜ ਵੀਰੇ। ਹਾਂ,
ਤੇ ਲਓ ਵੀ ਤੁਸੀਂ ਫੇਸ ਕੁਆਲਿਟੀ ਦੇਖੋ, ਬਾਕੀ ਲੈਂਥ ਲੁੰਥ ਦੇਖੋ ਯਾਰ, ਜੇ ਆਪਾਂ ਕਹਿ ਦਈਏ ਕਿ ਨਹੀਂ। ਤੇ ਜੇ ਥੋੜੇ ਕੁ ਦਿਨ ਵੀ ਕੱਢ ਗਈ ਇਹ ਤੇ ਦੇਖੀਏ ਬਣਦੀ ਦੇਖੀ ਬਾਈ ਕਿੰਨੀ ਸੋਹਣੀ ਹੈ ਕਿ ਨਹੀਂ।
ਬਹੁਤ ਚੰਗੀ ਵੱਛੀ ਆ ਵੀਰੇ। ਹਾਂ, ਜਿਹੜਾ ਬੰਦਾ ਲੈ ਜੂ ਫਾਇਦੇਮੰਦ ਹੀ ਆ ਬਾਈ।
ਬਿਲਕੁਲ ਹਨਾ ਬਾਈ, ਜਿੰਨੇ ਦਿਨ ਕੱਢਦੀ ਹੈ ਬਾਈ ਕਹਿੰਦਾ ਉਨੇ ਦਿਨ ਫਾਇਦੇਮੰਦ ਹੀ ਹੈ ਇਹਦੇ ਵੀ।
ਹਾਂ
ਇੱਥੋਂ ਤੁਸੀਂ ਦੇਖੋ ਯਾਰ ਬਾਈ, ਜਾਂਦੇ ਜਾਂਦੇ ਹਨਾ ਆਪਣੇ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਵੀ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ ਸੌਖਾ ਹੋ ਜਾਵੇ।
ਹਾਂਜੀ, ਨਾਮ ਹੈਗਾ ਅਵਤਾਰ ਵੀਰੇ। ਪਿੰਡ ਜਾ ਕੇ ਵੀਰੇ ਜਿਹੜਾ ਮਰਜ਼ੀ ਦੌਲਤਪੁਰੀ ਦੇ ਘਰ ਪੁੱਛ ਸਕਦਾ ਹੈਗਾ।
ਜੀ ਬਾਈ
ਹਾਂ, ਪਿੰਡ ਹੈਗਾ ਆਪਣਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਹੈ ਨਾ ਬਾਈ।
ਹਾਂ
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਦਾ ਅਵਤਾਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬਾਈ ਵੀ ਹਰੇਕ ਵੀਡੀਓ ਦੇ ਵਿੱਚ ਅੱਗੇ ਵੀ ਬੋਲਦਾ ਹੁੰਦਾ ਏ, ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਪੂਰੀ ਕਰ ਲੈਣੀ ਆ, ਕਿਉਂਕਿ ਬਾਈ ਹੁਣੀ ਜਿਹੜੀ ਚੀਜ਼ ਕਹਿੰਦਾ ਆਪਣੇ ਫਾਰਮ ਤੇ ਆ ਕੇ ਅਵਤਾਰ ਬਾਈ ਆਪਦਾ ਆਪਦੀ ਪੂਰੀ ਤਸੱਲੀ ਨਾਲ ਲੈ ਕੇ ਜਾਵੇ ਕਿ ਨਹੀਂ।
ਬਿਲਕੁਲ ਵੀਰੇ, ਜਦੋਂ ਆਪਣੇ ਕੋਲੇ ਆ ਕੇ ਤਸੱਲੀ ਕਰਕੇ ਲੈ ਜਾ, ਆਪਾਂ ਬਾਅਦ ਚ ਆਪਾਂ ਲਾਂਭਾ ਨਹੀਂ ਲੈਣਾ, ਜਿਹੜੀ ਗੱਲ ਆ।
ਹਾਂ, ਕਿਉਂਕਿ ਬਾਈ ਨੇ ਇਹ ਵੀ ਗੱਲ ਬੋਲੀ ਵੀ ਦੁੱਧ ਬਰੀਡ ਨੇ ਕੱਢਣਾ ਤੇ ਤੁਹਾਡੀ ਸਾਹਮਣੇ ਕੱਢਣਾ ਕਿ ਨਹੀਂ।
ਬਿਲਕੁਲ ਬਿਲਕੁਲ ਬਾਈ।
ਤੇ ਤੁਸੀਂ ਆਪਦੀ ਸਮਝ ਨਾਲ ਜੇ ਤੁਹਾਡੀ ਜਿਵੇਂ ਜਿਵੇਂ ਤੁਹਾਡੀ ਸਮਝ ਚ ਆਉਂਦਾ ਜਾਨਵਰ ਉਵੇਂ ਤੁਸੀਂ ਖਰੀਦ ਸਕਦੇ। ਬਾਕੀ ਪੰਜੇ ਗਾਵਾਂ ਹੀ ਮੈਂ ਕਹਿੰਦਾ ਇੱਕ ਦੂਜੇ ਤੋਂ ਵੱਧ ਕੇ ਆ।
ਹੂੰ
ਹੋਰ ਕੋਈ ਵੀ ਤਸੱਲੀ ਪਰ ਕਰਨੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ।
ਹਾਂ।
ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।